ਨਾਖਾਂ ਵਾਲੇ ਬਾਗ ਦੇ ਵਿੱਚ ਹੁਣੇ-ਹੁਣੇ ਵਿਅਕਤੀ ਦੇ ਨਾਲ ਲੁੱਟ ਹੋਈ ਹੈ, ਜਿਹਦਾ ਇੱਕ ਮੋਟਰਸਾਈਕਲ ਤੇ ਜਿਹੜਾ ਮੋਬਾਈਲ ਹੈ ਖੋਹ ਕੇ ਲੈ ਗਏ ਹੈ। ਔਰ ਹਨੇਰਾ ਦੇਖੋ ਜੀ ਆਸੇ-ਪਾਸੇ ਕਾਫੀ ਹੁੰਦਾ ਇੱਥੇ, ਔਰ ਰਾਤ ਜਿਹੜੇ ਵਿਅਕਤੀ ਨੇ ਲੁੱਟਾਂ ਖੋਹਾਂ ਵਾਲੇ ਉਹ ਸਰਗਰਮ ਹੋ ਕੇ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਸੋ ਇਸ ਜਗ੍ਹਾ ਦੇ ਉੱਪਰ ਜਿਹੜਾ ਗੁਲਮੇਰ ਇਨਕਲੇਵ ਆ, ਉਹਦੇ ਬਾਹਰ ਵਿਅਕਤੀ ਖੜਾ ਜਿਹਦੇ ਨਾਲ ਲੁੱਟ ਹੋਈ ਹੈ। ਮੌਕੇ ਤੇ ਜਿਹੜੀ ਹੈ ਥਾਣਾ ਭਾਰੋ ਕੈਂਪ ਦੀ ਪੁਲਿਸ ਵੀ ਪਹੁੰਚੀ ਹੋਈ ਹੈ। ਹਾਂਜੀ, ਕੀ ਨਾਮ ਕੀ ਭਾਈ ਤੁਹਾਡਾ?
ਮੇਰਾ ਨਾਂ ਜਸਵੀਰ।
ਕੀ ਹੋਇਆ ਜਸਵੀਰ ਜੀ?
Activa ਲੈ ਗਏ ਮੇਰੇ।
ਤੁਹਾਡੀ?
ਹਾਂਜੀ।
ਤੇ ਕੀ ਕਿੱਧਰੋਂ ਆ ਕਿੱਧਰੋਂ ਰਹੇ ਸੀ ਤੁਸੀਂ?
ਆਏ ਉਹ ਇੱਧਰੋਂ ਆਏ ਸੀ।
ਅੱਛਾ, ਗੱਲ ਸੁਣ ਮੇਰੀ, ਜੇ ਤੁਸੀਂ ਉੱਥੇ ਖੜੇ ਸੀ, ਫਿਰ ਕਿੱਧਰੋਂ ਆਏ?
ਆਏ ਇੱਧਰਲੀ ਸਾਈਡ।
ਚਲੇ ਗਏ ਕਿੱਧਰ?
ਗਏ ਸੱਜੇ।
ਕਿੰਨੇ ਵਜੇ ਬੰਦੇ?
ਤਿੰਨ Activa ਸੀ, ਛੇ ਜਾਣੇ ਸੀ।
ਕੀ ਕੰਮ ਕੀ ਕਰਦੇ ਭਾਈ ਤੁਸੀਂ?
ਮੈਂ ਦੁੱਧ ਵੇਚਦਾ ਸੀ ਮੈਂ।
ਦੁੱਧ ਵੇਚਦੇ ਹੋ?
ਹੂੰ।
ਤੇ ਦੁੱਧ ਦੇਣ ਗਏ ਸੀ ਘਰਾਂ ਦੇ ਵਿੱਚ?
ਆਏ ਸੀ, ਦੁੱਧ ਦੇ ਕੇ ਆਇਆ ਸੀ।
ਅੱਛਾ ਜੀ।
ਮੈਂ ਬਰਗਰ ਲੈਣ ਆਇਆ।
ਨਹੀਂ, ਹੁਣ ਤੂੰ ਬਰਗਰ ਖਾਣ ਆਇਆ ਸੀ ਜਾਂ ਦੁੱਧ ਦੇਣ ਆਇਆ ਸੀ?
ਹਾਂਜੀ, ਬਰਗਰ ਖਾਣ ਆਇਆ। ਦੁੱਧ ਦੇ ਕੇ ਆਇਆ ਸੀ ਤੇ ਬਰਗਰ।
ਤੇ ਉਹ ਗੱਲ ਕਰੀ ਨਾ ਜਿਹੜੀ ਜਿਹੜੀ ਰੀਅਲ ਹੈ।
ਹਾਂਜੀ, ਹਾਂਜੀ, ਹਾਂਜੀ। ਓਕੇ।
ਤੇ ਮੋਟਰਸਾਈਕਲ ਕਿਹੜਾ ਤੁਹਾਡਾ?
Activa.
Activa ਕਿਹੜੀ ਹੈ?
Six G B.
ਹਾਂਜੀ,
Six G B ਜਿਹੜੀ Activa.
ਛੇ ਜੀ Activa.
ਹਾਂਜੀ ਹਾਂਜੀ।
ਕੀ ਨੰਬਰ ਕੀ ਸੀ ਉਹਦਾ?
ਜ਼ੀਰੋ ਤਿੰਨ ਸੌ ਅਠੱਤਰ।
ਜ਼ੀਰੋ। ਰੰਗ ਕਿਹੜਾ?
ਪੈਂਸਰੀ ਕਲਰ ਦਾ ਸੀ।
ਤੇ ਕਿੰਨੇ ਕ ਬੰਦੇ ਸੀਗੇ ਲੁੱਟ ਕਰਨ ਵਾਲੇ?
ਛੇ ਜਣੇ ਸੀ।
ਛੇ ਜਣੇ ਸੀ।
ਹੂੰ।
ਤੇ ਕਿੱਦਾਂ ਮੂੰਹ ਲਪੇਟੇ ਵੇ ਸੀ ਉਹਨਾਂ ਨੇ?
ਨਹੀਂ ਨਹੀਂ, ਓਪਨ ਹੀ ਸੀ।
ਓਪਨ ਹੀ ਸੀ। ਤੇ ਤੁਹਾਨੂੰ ਰੋਕਿਆ ਕਿਹੜੀ ਜਗ੍ਹਾ ਤੇ?
ਮੈਂ ਤਾਂ ਖੜਾ ਸੀ, ਇੱਧਰੋਂ ਆਏ ਸੀ।
ਤੁਸੀਂ ਕਿੱਥੇ ਖੜੇ ਸੀ?
ਮੈਂ ਉਹ ਜਿੱਥੇ ਮੋਟਰਸਾਈਕਲ।
ਤੇ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਜੱਲੋਵਾਲ ਵਾਦੀ।
ਜੱਲੋਵਾਲ ਆਬਾਦੀ। ਤੇ ਇਧਰੋਂ ਘਰ ਨੂੰ ਜਾ ਰਹੇ ਸੀ ਵਾਪਸ ਕਿੱਦਾਂ?
ਮੈਂ ਇੱਥੇ ਬਰਗਰ ਲੈਣਾ ਸੀ।
ਅੱਛਾ, ਬਰਗਰ ਲੈਣ ਆਏ ਸੀਗੇ।
ਹਾਂ।
ਆਂਦੇ ਗੱਲ ਗੁੱਲ ਕੋਈ ਵੀ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ, ਕੋਈ ਨਹੀਂ ਗੱਲ ਕੀਤੀ ਉਹਨਾਂ। ਮੋਬਾਈਲ ਖੋਹਿਆ ਤੇ ਦਾਤ ਉਹਨਾਂ ਨੇ ਇੱਥੇ ਰੱਖ ਦਿੱਤੇ ਫੋਨ।
ਤੁਹਾਡੇ?
ਹੂੰ, ਤੇ ਉਹ ਮੈਂ Activa ਚ ਕੋਲ ਲੈ ਕੇ ਚੱਲ ਗਿਆ।
ਤੇ ਮੋਬਾਈਲ ਵੀ ਲੈ ਕੇ ਹੋ ਗਏ?
ਹੂੰ।
ਮੋਬਾਈਲ ਕਿਹੜਾ ਸੀ?
ਰੈਡਮੀ ਦਾ ਸੀ।
ਰੈਡਮੀ ਦਾ।
ਹੂੰ।
ਨਵਾਂ ਲਿਆ ਸੀ ਕਿ ਸੈਕਿੰਡ ਹੈਂਡ ਲਿਆ ਸੀ?
ਨਵੇਂ ਨਾਲ ਦੇ ਸੀ।
ਨਵਾਂ ਹੀ ਲਿਆ ਸੀ।
ਸੋ ਜੱਲੋਵਾਲ ਆਬਾਦੀ ਦਾ ਰਹਿਣ ਵਾਲਾ ਇਹ ਲੜਕਾ ਜਿਹੜਾ ਦੇਖ ਸਕਦੇ ਹੋ ਕਿ ਜਿਹਦੇ ਨਾਲ ਲੁੱਟ ਹੋਈ ਹੈ। ਔਰ ਇਹ ਜਿਹੜਾ ਇਲਾਕਾ ਦੱਸ ਦਈਏ ਤੁਹਾਨੂੰ, ਨਾਖਾ ਵਾਲਾ ਬਾਗ ਆ। ਨਾਖਾ ਵਾਲੇ ਬਾਗ ਦੇ ਵਿੱਚ ਜਿਹੜੀ ਵਿਅਕਤੀ ਦੱਸ ਰਿਹਾ ਕਿ ਘਰੋਂ ਬਰਗਰ ਲੈਣ ਆਇਆ ਸੀ, ਔਰ ਜਿਸ ਵੇਲੇ ਉਹ ਇੱਥੇ ਬਰਗਰ ਲੈਣ ਪਹੁੰਚਦਾ ਤਾਂ ਉੱਥੇ ਹੀ ਛੇ ਲੜਕੇ ਜਿਹੜੇ ਆ ਉਹਨੂੰ ਰੋਕ ਲੈਂਦੇ ਆ, ਮੁੰਡੇ ਜਿਹੜੇ ਅ, ਜਿਨ੍ਹਾਂ ਵੱਲੋਂ ਲੁੱਟ ਕੀਤੀ ਗਈ ਹੈ। ਜੋ ਇਹ ਵਿਅਕਤੀ ਦੱਸ ਰਿਹਾ ਕਿ ਛੇ ਵਿਅਕਤੀਆਂ ਨੇ ਇੱਥੇ ਰੋਕਿਆ। ਔਰ ਇਹ ਦੇਖੋ ਜੀ, ਆਸ-ਪਾਸ ਇੰਨਾ ਹਨੇਰਾ ਘੁੱਪ ਹੈ ਇੱਥੇ, ਔਰ ਰਾਤ ਜਿਹੜਾ ਲੋਕਾਂ ਦਾ ਘਰਾਂ ਵਿੱਚੋਂ ਨਿਕਲਣਾ ਵੀ ਜਿਹੜਾ ਔਖਾ ਹੋਇਆ ਪਿਆ। ਥਾਣਾ ਭਾਰੋ ਕੈਂਪ ਦੇ ਅਧੀਨ ਸਾਰਾ ਇਲਾਕਾ ਪੈਂਦਾ ਜਿੱਥੇ ਵਾਰਦਾਤ ਹੋਈ, ਘਟਨਾ ਹੋਈ ਹੈ। ਉੱਥੇ ਹੀ ਵਿਅਕਤੀ ਦਾ ਇੱਕ ਮੋਟਰਸਾਈਕਲ ਤੇ ਨਾਲ ਅ, Activa ਤੇ ਇੱਕ ਜਿਹੜਾ ਮੋਬਾਈਲ ਆ ਉਹਦਾ ਲੈ ਕੇ ਚਲੇ ਗਏ ਨੇ ਬੰਦੇ, ਰਫੂ ਚੱਕਰ ਹੋ ਗਏ ਆ।
ਔਰ ਪਿੱਛੇ ਹੀ ਜਿਹੜੀ ਕਲੋਨੀ ਹੈ ਇਹਦੇ ਨਾਲ ਗੁਲਮੋਹਰ ਇਨਕਲੇਵ, ਉੱਥੇ ਦੇ ਜਿਹੜੇ ਅ, ਗੁਰਮੇਹਰ ਇਨਕਲੇਵ, ਉੱਥੇ ਦੇ ਕੁਝ ਵਾਸੀ ਜਿਹੜੇ ਬਾਹਰ ਖੜੇ ਨੇ, ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਵਜੇ ਵਾਰਦਾਤ ਹੋਈ ਜੀ ਇਹਨਾਂ ਦੇ ਨਾਲ? ਕਿੰਨੇ ਕੁ ਵਜੇ ਭਾਜੀ ਵਾਰਦਾਤ ਹੋਈ?
साढ़े नौ, एक सवा घंटा हो गया होगा, साढ़े नौ, हाँ नौ बजे।
ਇੱਕ ਸਵਾ ਘੰਟਾ ਹੋ ਗਿਆ। ਤੇ ਦੇਖੋ, ਤੁਸੀਂ ਹੁਣ ਪਿੱਛੇ ਕਲੋਨੀ 'ਚ ਰਹਿੰਦੇ ਹੋ, ਇੰਨੀ ਵਧੀਆ ਕਲੋਨੀ, ਲੋਕ ਹੁਣ ਇੱਥੇ ਆ ਕੇ ਵਸ ਗਏ ਆ। ਕਿਵੇਂ ਦੇਖਦੇ ਹੋ ਕਿ ਇੱਥੇ ਨਾ ਹੀ ਲਾਈਟਾਂ ਕਲੋਨੀ ਦੇ ਅੱਗੇ ਅੱਗੇ ਤੇ ਹੈਗੀਆਂ, ਪਿੱਛੇ ਪਿੱਛੇ ਕੋਈ ਲਾਈਟ ਹੀ ਨਹੀਂ, ਕਿੱਦਾਂ ਚੱਲੂਗਾ ਕੰਮ?
ये तो जी अपने काउंसलर साहब या एमपी साहब ही बताएंगे क्यों नहीं है लाइटें। म्यूनसिपल कॉरपोरेशन का एरिया, हम तो एमपी साहब से कई बार मिनिस्टर साहब से मिल करके आए हैं, उन्होंने वादे किए हैं कि हाँ जी लगाएंगे, तो उनको लगवानी चाहिए।
ਹੂੰ ਕਿਤੇ ਨਾ ਕਿਤੇ ਹੂੰ
हम लोग रिक्वेस्ट ही डाल सकते हैं ना।
ਹਾਂ ਚਲੋ, ਕਿਤਾ ਤੁਸੀਂ ਕਲੋਨੀ ਇੱਥੇ ਰਹਿਣ ਵਾਲੇ ਹੋ, ਅੱਜ ਉਹ ਬੰਦੇ ਨਾਲ ਹੋਈ, ਕੱਲ ਨੂੰ ਤੁਹਾਡੇ ਨਾਲ ਵੀ ਘਟਨਾ ਹੋ ਸਕਦੀ, ਕਿਸੇ ਨਾਲ ਵੀ ਵਾਰਦਾਤ।
होती है जी, रेगुलर होते हैं जी, रोज ही सुनते हैं हम यहाँ पे, कुछ ना कुछ होता ही रहता है।
ਅੱਛਾ, ਰੋਜ਼ ਹੀ ਹੁੰਦੀ ਰਹਿੰਦੀ ਵਾਰਦਾਤ?
हाँ जी, रोज ही डेली वारदातें हैं यहाँ पे।
ਤੇ ਪੁਲਿਸ ਇੱਥੇ ਗਸ਼ਤ ਨਹੀਂ ਕਰਦੀ ਕੋਈ, ਪੀਸੀਆਰ ਟੀਮ?
रेगुलर पुलिस की गाड़ियाँ आती हैं जी, रात को यहीं पे गाड़ी खड़ी रहती है। जिस टाइम पे गाड़ी खड़ी होती है तब बंदे आगे पीछे होते हैं, जब गाड़ी चली जाती है तो वारदातें होते हैं। यहाँ पे तो रेगुलर है। तिलक नगर रोड बहुत मशहूर है, आप तो रोज करते ही हैं प्रेस रिपोर्टिंग करते हैं तो आपको पता ही है।
ਹੂੰ ਨਹੀਂ ਚਲੋ, ਇੱਥੇ ਤੁਹਾਡੇ ਇਲਾਕੇ ਕਿੰਨੀਆਂ ਕੁ ਵਾਰਦਾਤਾਂ ਅੱਗੇ ਹੋਈਆਂ ਜੀ?
पिछले एक महीने में कम से कम पांच वारदातें हैं हमारी नॉलेज।
ਅੱਛਾ, ਪੰਜ ਵਾਰਦਾਤਾਂ ਹੋਈਆਂ।
हाँ जी, पिछले एक महीने में।
ਤੇ ਕੋਈ ਅ, ਬੰਦਾ ਫੜਿਆ ਗਿਆ, ਪਤਾ ਲੱਗਾ ਕੋਈ ਟਰੇਸ ਹੋਇਆ ਉਹਦੇ ਵਿੱਚੋਂ ਕਿ ਨਹੀਂ?
नहीं, कोई आइडिया नहीं।
ਨਹੀਂ, ਐਜ਼ ਤੁਸੀਂ ਇੱਥੇ ਦੇ ਵਾਸੀ ਹੋ, ਕੀ ਜਿਹੜੀ ਇਹ ਪ੍ਰਸ਼ਾਸਨ ਅੱਗੇ ਮੰਗ ਕਰਦੇ ਹੋ?
हाँ जी, प्रशासन से यही मांग है कि हाँ जी अपना रेगुलर गश्त की जाए।
ਸਰ, ਕਿੰਨਾ ਚਿਰ ਤੁਹਾਨੂੰ ਹੋ ਚੁੱਕਿਆ ਕਲੋਨੀ ਵਿੱਚ?
इससे मेरे को चार महीने भैया,
ਤੇ ਚਾਰ ਚਾਰ ਮਹੀਨਿਆਂ ਵਿੱਚ ਕਿੰਨੀ ਵਾਰੀ ਵਾਰਦਾਤ ਹੋ ਗਈ?
ਤੇ ਚਾਰ ਮਹੀਨੇ ਹੋ ਗਏ।
पिछले एक महीने में पांच वारदातें हमारी नॉलेज में यहाँ पे।
ਜੀ।
ਹੂੰ
ਤੁਹਾਡੇ ਵੱਲੋਂ ਕਦੀ ਕੋਈ ਪੁਲਿਸ ਕੰਪਲੇਂਟ ਕੀਤੀ ਕਿ ਕਦੀ ਕੋਈ ਵੀ ਕਲੋਨੀ ਵਿੱਚ ਕੋਈ ਕਿਸੇ ਵੀ?
देखो,
ਕਲੋਨੀ ਨੇ ਕਦੀ ਕੀਤੀ ਕੰਪਲੇਂਟ ਪੁਲਿਸ ਦੀ?
मुझे नहीं लगता किसी ने करी होगी, जिनके साथ भी प्रॉब्लम हुई है किसी ने कंप्लेंट नहीं की होगी। हर एक जगह नहीं, किसी ने नहीं करी।
ਕਿਸੇ ਨੇ ਕੰਪਲੇਂਟ ਨਹੀਂ ਕੀਤੀ? ਸੋ ਬਿਲਕੁਲ ਜੀ, ਜਿਹੜੇ ਪਿੱਛੇ ਗੁਰੂ ਅਹ ਗੁਰਮੇਹਰ ਇਨਕਲੇਵ ਹੈ ਔਰ ਉਹਨਾਂ ਦੇ ਜਿਹੜੇ ਇੱਥੇ ਦੇ ਵਾਸੀ, ਉਹ ਵੀ ਦੱਸ ਰਹੇ ਕਿ ਇੱਥੇ ਵਾਰਦਾਤਾਂ ਨਿਰੰਤਰ ਹੁੰਦੀਆਂ। ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਔਰ ਕੋਲ ਜਿਹੜੀ ਵਿਅਕਤੀ ਦੀ ਕੰਪਲੇਂਟ ਆ ਦਰਜ ਕੀਤੀ ਜਾ ਰਹੀ ਹੈ
ਹਾਂਜੀ ਸਰ, ਕੀ ਮਾਮਲਾ ਜੀ?
ਜਿਹਦੇ ਨਾਲ ਵਾਰਦਾਤ ਹੋਈ ਸਾਰੀ।
ਬ੍ਰਦਰ, ਏਐਸਆਈ ਸੁਖਦੇਵ ਚੰਦ ਮੇਰਾ ਨਾਮ ਆ।
ਸਰ, ਕੀ ਨਾਮ ਆਪਣਾ?
ਜਸਵੀਰ ਕੁਮਾਰ ਜਿਹੜੇ ਸੀ, ਇਹ ਦੱਸਦੇ ਵੀ ਮੈਂ ਉੱਥੇ ਟਰਾਂਸਫਾਰਮਰ ਦੇ ਲਾਗੇ ਖੜਾ ਸੀਗਾ ਤੇ ਛੇ ਨੌਜਵਾਨ ਦੋ ਤਿੰਨ Activa ਤੇ ਸਵਾਰ ਹੋ ਕੇ ਆਏ ਤੇ ਉਹਦੀ Activa ਉਤੋਂ ਖੋਹ ਕੇ ਲੈ ਗਏ ਤੇ
ਜੀ। ਜੀ।
ਤੇ ਸਰ ਜਿੱਦਾਂ
ਨਾਲ ਇੱਕ ਮੋਬਾਈਲ ਫੋਨ ਖੋਹ ਲਿਆ ਵਾ ਤੇ ਇਹਦਾ ਆਪਾਂ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਆਰੰਭ ਕਰਦੇ।
ਜੀ। ਸਰ, ਇਹ ਕਿੱਥੇ ਦੇ ਰਹਿਣ ਵਾਲੇ ਦੱਸੇ ਜਾ ਰਹੇ ਆ?
ਜ- ਜਸਵੀਰ ਜੀ ਜੱਲੋਵਾਲ ਆਬਾਦੀ ਦੇ।
ਹਾਂਜੀ, ਚੱਲੋਵਾਲ ਆਬਾਦੀ ਦੇ।
ਸੁਖਦੇਵ ਜੀ, ਪਿੱਛੇ ਜਿਹੜੇ ਕਲੋਨੀ ਵਾਲੇ ਕਹਿੰਦੇ ਇੱਥੇ ਨਿਰੰਤਰ ਹੀ ਵਾਰਦਾਤਾਂ ਹੁੰਦੀਆਂ, ਪੰਜ ਛੇ ਕਹਿੰਦੇ ਇਸ ਮਹੀਨੇ ਦੇ ਵਿੱਚ ਹੀ ਵਾਰਦਾਤਾਂ ਹੋਈਆਂ, ਪਰ ਕਿੰਨੀਆਂ ਵਾਰਦਾਤਾਂ ਕਿਉਂ ਹੋ ਰਹੀਆਂ?
ਨਹੀਂ ਸਰ, ਵਾਰਦਾਤਾਂ ਚਲੋ ਹੋ ਜਾਂਦੀਆਂ ਸਾਰੇ ਜ਼ਿਆਦੀਆਂ ਕਿਉਂਕਿ ਸੰਘਣੀ ਆਬਾਦੀ ਆ ਤੇ ਵਾਰਦਾਤਾਂ ਐਕਚੁਅਲੀ ਸਾਰੇ ਹੀ ਹੈਗੀਆਂ ਵਾ, ਪਰ ਘਣੀ ਆਬਾਦੀ ਦਾ ਕਰਕੇ ਥੋੜਾ ਹੈਗੀ ਆ।
ਹੂੰ ਤੇ ਜਿੱਦਾਂ
ਚਲੋ ਮੈਂ ਹੁਣ ਨਾ ਨਹੀਂ ਉਹੀ ਦੇਖਣ ਲੱਗਾ ਸਰ, ਮੈਂ ਦੇਖਣ ਲੱਗਾ ਸਰ ਹਲੇ ਨਾ ਮੈਂ ਕੰਪਲੀਟ।
ਤੇ ਇਹਦਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਇਆ? ਕੋਈ ਕੈਮਰੇ ਦੇ ਵਿੱਚ ਕੋਈ ਪਤਾ ਲੱਗਾ ਕੁਝ? ਕੀ ਕੀ ਇਹਦੇ ਕੋਲ ਕੀ ਸਨੈਚ ਕੀ ਹੋਇਆ ਸਰ? ਕਿਹੜੀ ਕਿਹੜੀ ਚੀਜ਼ ਲੈ ਗਏ ਜੀ ਇਹਦੀ?
ਇੱਥੋਂ ਇੱਕ ਮੋਬਾਈਲ ਫੋਨ ਹੋਇਆ ਵਾ ਤੇ ਇੱਕ Activa ਹੋਈ ਆ। ਮੈਨੂੰ ਦੇਖਣ ਦਿਓ,
ਸੋ ਤੁਹਾਨੂੰ ਦੱਸ ਦਈਏ ਮੌਕੇ
ਅੱਛਾ, ਇੱਕ Activa.
ਕੈਮਰੇ ਦੇਖਣ ਦਿਓ।
ਤੇ ਜਿਹੜੇ ਆ ਅ, ਥਾਣਾ ਪਾਰਕ ਤੋਂ ਡਿਊਟੀ ਅਫਸਰ ਪਹੁੰਚੇ ਨੇ। ਸੋ ਤੁਹਾਨੂੰ ਦੱਸ ਦਈਏ ਇਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਲਿਖ ਲਿੱਤੀ ਗਈ ਹੈ।
ਸੋ ਜਿਹੜੀਆਂ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਕਲੋਨੀ ਦੇ ਵਾਸੀ ਜਿੱਥੇ ਇਕੱਠੇ ਹੋਏ ਨੇ, ਉਹਨਾਂ ਦਾ ਕਹਿਣਾ ਕਿ ਇੱਥੇ ਵਾਰਦਾਤ ਹੋਈ ਹੈ ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਕਲੋਨੀ ਦੇ ਬਾਹਰ ਆਏ ਆ ਔਰ ਇਹ ਘਟਨਾ ਜਿਹੜੀ ਪਹਿਲੀ ਨਹੀਂ ਹੈ, ਚਾਰ ਤੋਂ ਪੰਜ ਵਾਰਦਾਤਾਂ ਇੱਥੇ ਪਹਿਲਾਂ ਹੀ ਹੋ ਚੁੱਕੀਆਂ ਨੇ।
ਤੁਹਾਨੂੰ ਦੱਸ ਦਈਏ ਕਿਸ ਤਰ੍ਹਾਂ ਹੀ ਇਸ ਖਬਰ ਦੇ ਨਾਲ।
ਸੋ ਅਗਰ ਤੁਸੀਂ ਵੀ ਇਸ ਰੋਡ ਤੋਂ ਆਉਂਦੇ ਹੋ ਜਾਂ ਜਾਂਦੇ ਹੋ ਜਾਂ ਲੰਘਦੇ ਹੋ, ਤਾਂ ਧਿਆਨ ਨਾਲ ਲੰਘੋਗੇ। ਇੱਥੇ ਵਾਰਦਾਤਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਇੱਕ ਮਹੀਨੇ ਦੇ ਵਿੱਚ ਪੰਜ ਵਾਰਦਾਤਾਂ ਹੋਈਆਂ ਸਨੈਚਿੰਗ ਦੀਆਂ, ਚੋਰੀ ਦੀਆਂ, ਲੁੱਟਾਂ ਦੀਆਂ। ਖੋਹ ਕਰਦੇ ਲੋਕ ਵਾਰਦਾਤਾਂ ਜਿਹੜੇ ਕਰਕੇ ਇੱਥੋਂ ਦੀ ਰਫੂ ਚੱਕਰ ਹੋ ਜਾਂਦੇ ਆ। ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਔਰ ਪੁਲਿਸ ਹੁਣ ਕਹਿ ਰਹੀ ਅਸੀਂ ਜਿਹੜੀ ਸੀਸੀਟੀਵੀ ਖੰਗਾਲਾਂਗੇ। ਕੀ ਮੰਗ ਕਰਦੇ ਤੁਸੀਂ? ਸੋ ਜਿਨ੍ਹਾਂ ਦੀ ਨਾਲ ਵਾਰਦਾਤ ਹੋਈ ਹੈ, ਸੋ ਮੋ- ਸੋ ਇਹ ਤੁਹਾਨੂੰ jalandhar ਦਾ ਜਿਹੜਾ ਮਾਮਲਾ ਸਾਂਝਾ ਕੀਤਾ ਜਾ ਰਿਹਾ ਹੈ, jalandhar ਦੇ ਵੈਸਟ।